ਭਾਰਤੀ ਜਨਤਾ ਪਾਰਟੀ ਦੀ haryana ਵਿਧਾਨ ਸਭਾ ਚੋਣਾਂ ਵਿੱਚ ਹਾਲਤ ਪਤਲੀ ਦੱਸੀ ਜਾ ਰਹੀ ਹੈ। 10 ਸਾਲ ਤੋਂ ਲਗਾਤਾਰ ਸੱਤਾ ਵਿੱਚ ਹੋਣ ਕਰਕੇ ਸੱਤਾ ਵਿਰੋਧੀ ਲਹਿਰ ਵੀ ਚੱਲ ਰਹੀ ਹੈ। ਮੁੱਖ ਮੰਤਰੀ ਬਦਲਣ ਤੋਂ ਬਾਅਦ ਵੀ ਕੋਈ ਫਾਇਦਾ ਹੁੰਦਾ ਨਜ਼ਰ ਨਹੀਂ ਆ ਰਿਹਾ। ਨੌਜਵਾਨਾਂ, ਕਿਸਾਨਾਂ ਅਤੇ ਪਹਿਲਵਾਨਾਂ ਸਮੇਤ ਕਈ ਮੁੱਦੇ haryana ਵਿੱਚ ਭਖੇ ਹੋਏ ਨੇ। ਕਈ ਵਰਗ ਸਰਕਾਰ ਅਤੇ ਭਾਜਪਾ ਨਾਲ ਨਾਰਾਜ਼ ਨੇ। ਅਜਿਹੇ ਵਿੱਚ ਹੁਣ dera sirsa ਮੁਖੀ gurmeet ram rahim ਨੂੰ ਵੋਟਾਂ ਪੈਣ ਤੋਂ 3 ਦਿਨ ਪਹਿਲਾਂ ਅੱਜ parole ਉੱਤੇ ਮੁੜ ਛੱਡਿਆ ਗਿਆ ਹੈ। ਇਸ ਵੀਡੀਓ ਵਿੱਚ dera ਮੁਖੀ ਦੀ parole ਦੇ ਸੰਦਰਭ ਵਿੱਚ ਤਾਂ ਗੱਲ ਕਰਾਂਗੇ ਹੀ, ਨਾਲ ਹੀ gurmeet ram rahim ਵੱਲੋਂ 2 ਦਿਨ ਲਈ ਰੱਖੇ ਨਾਮ ਚਰਚਾ ਪ੍ਰੋਗਰਾਮ ਉੱਤੇ ਵੀ ਚਰਚਾ ਕਰਾਂਗੇ। ਇਹ ਨਾਮ ਚਰਚਾ ਅਗਲੇ 2 ਦਿਨ ਲਈ ਹਰਿਆਣੇ ਦੇ ਹਰੇਕ ਬਲਾਕ ਵਿੱਚ ਹੋਏਗੀ। ਹੁਣ ਸਵਾਲ ਇਹ ਹੈ ਕਿ ਇਸ ਨਾਮ ਚਰਚਾ ਵਿੱਚ ਕੀ dera ਮੁਖੀ ਪ੍ਰੇਮੀਆਂ ਨੂੰ ਕੋਈ ਇਸ਼ਾਰਾ ਕਰਨਗੇ, ਕਿ dera ਪ੍ਰੇਮੀਆਂ ਨੂੰ ਵੋਟਾਂ ਪਾਉਣ ਬਾਰੇ ਸੁਨੇਹਾ ਲੱਗੇਗਾ? dera ਮੁਖੀ ਦੀ parole ਉੱਤੇ ਭਾਜਪਾ ਵੱਲੋਂ haryana ਦੇ ਮੁੱਖ ਮੰਤਰੀ nayab saini, ਸਾਬਕਾ ਜੇਲਰ ਅਤੇ ਇਸ ਸਮੇਂ ਦਾਦਰੀ ਤੋਂ ਭਾਜਪਾ ਉਮੀਦਵਾਰ ਸੁਨੀਲ ਸਾਂਗਵਾਨ, ਚੋਣ ਕਮਿਸ਼ਨ ਦੇ ਨੋਡਲ ਅਫਸਰ ਮਨੀਸ਼ ਕੁਮਾਰ ਦਾ ਪੱਖ ਦਿਖਾਵਾਂਗੇ। ਨਾਲ ਹੀ ਹੋਰਨਾਂ ਸਿਆਸੀ ਧਿਰਾਂ ਦੇ ਬਿਆਨ ਵੀ ਸੁਣਾਵਾਂਗੇ। haryana congress ਦੇ ਬੁਲਾਰੇ ਕੇਵਲ ਢੀਂਗਰਾ ਨੇ dera ਮੁਖੀ ਦੀ parole ਉੱਤੇ ਇਤਰਾਜ਼ ਪ੍ਰਗਟ ਕੀਤਾ ਹੈ। ਸ਼੍ਰੋਮਣੀ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਵੀ ਸਾਹਮਣੇ ਆਇਆ। ਪਟਿਆਲਾ ਤੋਂ congress ਦੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਨੇ ਵੀ dera ਮੁਖੀ ਨੂੰ ਵਾਰ-ਵਾਰ ਅਤੇ ਹੁਣ ਐਨ ਚੋਣਾਂ ਮੌਕੇ parole ਦੇਣ ਨੂੰ ਗਲਤ ਦੱਸਿਆ। ਇਸੇ ਨਾਲ ਮਿਲਦਾ ਜੁਲਦਾ ਪ੍ਰਤੀਕਰਮ aam aadmi party ਦੇ ਆਗੂ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦਿੱਤਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ, ਮਾਰੇ ਗਏ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਪੁੱਤ ਅੰਸ਼ੁਲ ਛਤਰਪਤੀ ਨੂੰ ਵੀ ਸੁਣਾਵਾਂਗੇ, ਜੋ ਸਖਤ ਇਤਰਾਜ਼ ਪ੍ਰਗਟ ਕਰ ਰਹੇ ਨੇ। ਇਸ ਤਰ੍ਹਾਂ dera ਮੁਖੀ gurmeet ram rahim ਨਾਲ ਅਤੇ ਉਹਨਾਂ ਦੀ parole ਨਾਲ ਜੁੜੀ ਇਹ ਵੀਡੀਓ ਕਾਫੀ ਅਹਿਮ ਹੋਣ ਵਾਲੀ ਹੈ, ਜਿਸ ਨੂੰ ਅਖੀਰ ਤੱਕ ਦੇਖਿਓ। ਗੱਲ ਸ਼ੁਰੂ ਕਰਦੇ ਹਾਂ ਛੋਟੇ ਜਿਹੇ ਵਕਫੇ ਦਰਮਿਆਨ dera ਮੁਖੀ ਨੂੰ ਮੁੜ ਮਿਲੀ parole ਅਤੇ ਉਹਨਾਂ ਦੇ ਅੱਜ 20 ਦਿਨ ਲਈ ਫੇਰ ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚੋਂ ਬਾਹਰ ਆਉਣ ਤੋਂ। dera ਮੁਖੀ ਨੂੰ 3 ਸ਼ਰਤਾਂ ਉੱਤੇ ਇਹ parole ਮਿਲੀ ਹੈ। ਜੇਲ੍ਹ ਵਿੱਚੋਂ ਨਿਕਲਦੇ ਸਿੱਧਾ ਉਹ ਯੂਪੀ ਦੇ ਬਾਗਪਤ ਡੇਰੇ ਵਿੱਚ ਚਲੇ ਗਏ। ਉਧਰ ਉਹ ਜੇਲ੍ਹ ਵਿੱਚੋਂ ਨਿਕਲੇ ਅਤੇ ਇੱਧਰ ਕਈ ਆਗੂਆਂ, ਸਿੱਖ ਜਥੇਬੰਦੀਆਂ ਅਤੇ ਸਿਆਸੀ ਧਿਰਾਂ ਨੇ dera ਮੁਖੀ ਦੀ ਵਾਰ-ਵਾਰ parole ਉੱਤੇ ਇਤਰਾਜ਼ ਪ੍ਰਗਟ ਕਰਨਾ ਸ਼ੁਰੂ ਕਰ ਦਿੱਤਾ। ਚੋਣਾਂ ਦੇ ਮੌਕੇ ਮੁੜ parole ਦੇਣਾ ਵਧੇਰੇ ਇਤਰਾਜ਼ਯੋਗ ਬਣ ਗਿਆ ਹੈ। dera sacha sauda ਮੁਖੀ ਅਤੇ ਬਲਾਤਕਾਰ ਦਾ ਦੋਸ਼ੀ gurmeet ram rahim ਸਿੰਘ ਇਹਨਾਂ 20 ਦਿਨਾਂ ਦੀ ਆਪਣੀ ਅਸਥਾਈ ਰਿਹਾਈ ਦੇ ਸਮੇਂ ਦੌਰਾਨ ਉੱਤਰ ਪ੍ਰਦੇਸ਼ ਦੇ ਬਾਗਪਤ ਵਿੱਚ ਬਰਨਾਵਾ ਸਥਿਤ dera sacha sauda ਵਿੱਚ ਰਹੇਗਾ। parole ਉੱਤੇ ਰਿਹਾਈ ਤੋਂ ਬਾਅਦ ਉਹ ਅੱਜ ਸਖਤ ਸੁਰੱਖਿਆ ਹੇਠ ਜੇਲ੍ਹ ਤੋਂ ਬਾਹਰ ਆਇਆ। haryana ਸਰਕਾਰ ਨੇ dera ਮੁਖੀ ਨੂੰ 20 ਦਿਨਾਂ ਦੀ parole ਦੇ ਦਿੱਤੀ ਹੈ ਅਤੇ ਇਸ ਦੌਰਾਨ ਉਸ ਨੂੰ ਚੋਣ ਸੰਬੰਧਿਤ ਗਤੀਵਿਧੀਆਂ ਵਿੱਚ ਹਿੱਸਾ ਲੈਣ, ਭਾਸ਼ਣ ਦੇਣ ਅਤੇ haryana ਵਿੱਚ ਰਹਿਣ ਤੋਂ ਰੋਕ ਦਿੱਤਾ ਗਿਆ ਹੈ। gurmeet ram rahim ਉੱਤੇ ਡੇਰੇ ਦੀਆਂ ਦੋ ਸਾਧਵੀਆਂ ਨਾਲ ਬਲਾਤਕਾਰ ਕਰਨ ਦੇ ਦੋਸ਼ ਨੇ। ਇਹਨਾਂ ਦੋਸ਼ਾਂ ਕਰਕੇ ਹੀ 2017 ਵਿੱਚ dera ਮੁਖੀ ਨੂੰ 20 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜੋ ਉਹ ਹੁਣ ਭੁਗਤ ਰਿਹਾ ਹੈ। dera ਮੁਖੀ ਅਤੇ ਤਿੰਨ ਹੋਰਨਾਂ ਨੂੰ 2019 ਵਿੱਚ ਪੱਤਰਕਾਰ ਰਾਮਚੰਦਰ ਛਤਰਪਤੀ ਦੀ ਹੱਤਿਆ ਲਈ ਵੀ ਦੋਸ਼ੀ ਠਹਿਰਾਇਆ ਗਿਆ ਸੀ। parole ਦੀਆਂ ਸ਼ਰਤਾਂ ਅਨੁਸਾਰ dera ਮੁਖੀ ਕਿਸੇ ਵੀ ਚੋਣ ਸੰਬੰਧਿਤ ਗਤੀਵਿਧੀ ਵਿੱਚ ਹਿੱਸਾ ਨਹੀਂ ਲਏਗਾ ਅਤੇ ਜਨਤਕ ਭਾਸ਼ਣ ਨਹੀਂ ਦੇਗਾ। ਇਸ ਮਿਆਦ ਦੇ ਦੌਰਾਨ haryana ਤੋਂ ਬਾਹਰ ਰਹੇਗਾ। ਪਰ dera sirsa ਨੇ ਅਗਲੇ 2 ਦਿਨਾਂ ਲਈ haryana ਦੇ ਸਾਰੇ ਬਲਾਕਾਂ ਵਿੱਚ ਨਾਮ ਚਰਚਾ ਦਾ ਪ੍ਰੋਗਰਾਮ ਉਲੀਕ ਲਿਆ ਹੈ। ਸਮਝਿਆ ਜਾ ਰਿਹਾ ਹੈ ਕਿ ਇਸ ਨਾਮ ਚਰਚਾ ਵਿੱਚ haryana ਦੇ ਹਰੇਕ ਹਲਕੇ ਵਿੱਚ ਇਕੱਠੇ ਹੋਣ ਵਾਲੇ dera ਪ੍ਰੇਮੀਆਂ ਨੂੰ ਵੋਟਾਂ ਪਾਉਣ ਸੰਬੰਧੀ ਇਸ਼ਾਰਾ ਮਿਲ ਜਾਏਗਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਇਸ਼ਾਰਾ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਭੁਗਤਣ ਦਾ ਮਿਲੇਗਾ। dera ਮੁਖੀ ਦੀ ਤਾਜ਼ਾ parole ਉੱਤੇ ਇੱਕ ਭਾਜਪਾ ਹੀ ਹੈ ਜੋ ਹੱਕ ਵਿੱਚ ਬੋਲ ਰਹੀ ਹੈ, ਜਦਕਿ congress ਸਮੇਤ ਸਾਰੀਆਂ ਸਿਆਸੀ ਧਿਰਾਂ ਅਤੇ ਆਗੂ ਇਸ ਦੇ ਉਲਟ ਬਿਆਨਬਾਜ਼ੀ ਕਰ ਰਹੇ ਨੇ। ਇਹ ਸਾਫ਼ ਦਰਸਾਉਂਦਾ ਹੈ ਕਿ ਡੇਰੇ ਦੀ ਵੋਟ ਕਿੱਧਰ ਭੁਗਤਣ ਜਾ ਰਹੀ ਹੈ। ਪਰ ਸਵਾਲ ਇੱਕ ਹੋਰ ਹੈ ਕਿ ਡੇਰੇ ਦੀ ਵੋਟ ਕੀ ਹੁਣ ਪਹਿਲਾਂ ਵਾਂਗ ਪ੍ਰਭਾਵਸ਼ਾਲੀ ਅਤੇ ਫੈਸਲਾਕੁਨ ਹੋਵੇਗੀ? ਪਿਛਲੀਆਂ ਕੁਝ ਚੋਣਾਂ ਵਿੱਚ ਡੇਰੇ ਦੀ ਵੋਟ ਬੈਂਕ ਦਾ ਕੁਝ ਖਾਸ ਅਸਰ ਦੇਖਣ ਨੂੰ ਨਹੀਂ ਮਿਲਿਆ। ਇਹ ਵੀ ਸੱਚਾਈ ਹੈ ਕਿ ਪਹਿਲਾਂ dera punjab ਅਤੇ haryana ਵਿੱਚ ਬਹੁਤ ਤਾਕਤਵਰ ਮੰਨਿਆ ਜਾਂਦਾ ਸੀ। ਹੁਣ ਕਿਉਂਕਿ ਭਾਜਪਾ ਦੀ ਹਰਿਆਣੇ ਵਿੱਚ ਹਾਲਤ ਕਮਜ਼ੋਰ ਹੈ, ਤਾਂ ਅਜਿਹੇ ਵਿੱਚ ਕੀ ਡੇਰੇ ਦੀ ਵੋਟ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਬਣੇਗੀ? ਇਹ 8 ਅਕਤੂਬਰ ਦੇ ਚੋਣ ਨਤੀਜੇ ਸਾਫ਼ ਕਰਨਗੇ ਕਿ ਭਾਜਪਾ ਦੀ ਬੇੜੀ ਪਾਰ ਲਾਉਣ ਵਿੱਚ dera ਸਹਾਈ ਹੁੰਦਾ ਹੈ ਜਾਂ ਡੇਰੇ ਦੀ ਹਮਾਇਤ ਦੇ ਬਾਵਜੂਦ ਬੇੜੀ ਡੁੱਬ ਜਾਏਗੀ। dera ਮੁਖੀ ਦੀ parole ਉੱਤੇ ਹਰਿਆਣੇ ਨਾਲ ਸੰਬੰਧਿਤ ਚੋਣ ਕਮਿਸ਼ਨ ਦੇ ਨੋਡਲ ਅਫਸਰ ਮਨੀਸ਼ ਕੁਮਾਰ ਦੇਖੋ ਕੀ ਕਹਿ ਰਹੇ ਨੇ।
ऐसा है कि जब मॉडल कोड ऑफ कंडक्ट लागू होता है तो election कमीशन ऑफ इंडिया की इसमें गाइडलाइंस हैं कि किसी भी कन्विक्ट की parole अगर बारे में फैसला करना है तो जो कंसर्न्ड राज्य है उनके चीफ इलेक्टोरल ऑफिसर से इस बारे में कंसल्ट किया जाना चाहिए। तो इस बारे में हमारे पास भी जी, तो उनकी parole से संबंधित हमारे पास आया था कंसल्टेशन के लिए। तो जब जी राम रहीम जी जो हैं उनकी कंसल्टेशन, उनकी parole के बारे में हमारे पास आया था और जब पहली बार हमारे पास जो पत्राचार हुआ था तो हमने उसमें कुछ और फैक्ट्स थे जो एलुसिडेट करने के लिए वापस हमने चिट्ठी लिखी थी। तो उसका जवाब आने पर उसके बाद वो जो सारे फैक्ट्स और जो हमारे पास जवाब आया था उसको कंसिडर करते हुए हमने जो परामर्श हमारी तरफ से बनता था वो दे दिया है। और उसके अंदर हमने यही कहा है कि जो तथ्य आपने हमारे पास लिख के भेजे हैं जिनके बेस पर आप parole के बारे में फैसला करना चाहते हैं, उनकी सत्यता जांचना आप अपने लेवल पे इंश्योर करें और उसके बाद अपना फैसला इस बारे में करें।
ਸਾਬਕਾ ਜੇਲਰ ਅਤੇ ਹੁਣ haryana ਦੇ ਦਾਦਰੀ ਤੋਂ ਭਾਜਪਾ ਉਮੀਦਵਾਰ ਸੁਨੀਲ ਸਾਂਗਵਾਨ ਨੂੰ ਵੀ ਸੁਣੋ, ਉਹ ਇਸ ਮੁੱਦੇ ਉੱਤੇ ਕੀ ਬੋਲ ਰਹੇ ਨੇ।
मैं अब इस महकमे में नहीं रहा हूँ, मेरी जानकारी में नहीं है कि उसने parole मांगी है या नहीं मांगी है। मेरे को आपसे पता चला है। कोई भी आम कैदी Not only Ram Rahim, कोई भी कैदी कैलेंडर ईयर में 1 जनवरी से 31 दिसंबर तक 90 दिन की parole का हकदार होता है। अब उसके 20 दिन बच रहे होंगे 90 दिन में, तो वो तो डिविजनल कमिश्नर डिसीजन करेगा कि उसको देनी है या नहीं देनी है। इसमें मैं कुछ नहीं कह पाऊंगा।
क्योंकि विपक्षी तो आरोप लगा रहे हैं कि राम रहीम को बार बार parole, 3-4 बार आपके जेल।
नहीं तो फिर Parole बनाई किस लिए है? Parole बनाई किस लिए है? आज उस व्यक्ति को 7 साल हो गए, 8 साल हो गए जेल के अंदर। 1 साल के बाद वो हकदार हो जाता है parole का। इसको तो जाके मेरे ख्याल में 3-4 साल बाद पहली parole मिली थी। तो parole इसलिए बनाई जाती है कि parole दी जाए लोगों को। बात राम रहीम की नहीं है, कोई भी कैदी हो, सबको parole का हक है और सभी parole पर जाते हैं।
haryana ਦੇ ਮੁੱਖ ਮੰਤਰੀ nayab saini ਦਾ ਪ੍ਰਤੀਕਰਮ ਵੀ ਇਸ ਮੁੱਦੇ ਉੱਤੇ ਸਾਹਮਣੇ ਆਇਆ ਹੈ।
congress के पास कोई मुद्दा नहीं है। माननीय कोर्ट का विषय है किसको parole देनी है, किसको नहीं देनी है। ये कोर्ट का विषय है, सरकार का विषय नहीं है। ये मूत में से मच्छियां पकड़ते हैं और इनको कोई जानकारी नहीं है तो ये जानकारी रखें। हमारा कोई विषय नहीं है इसके ऊपर।
ਇਸ ਦੇ ਉਲਟ haryana congress ਦੇ ਬੁਲਾਰੇ ਕੇਵਲ ਢੀਂਗਰਾ ਨੂੰ ਦੇਖੋ, ਉਹ ਕੀ ਕਹਿ ਰਹੇ ਨੇ।
देखिए, हमारे लीगल सेल ने जो लेटर लिखी थी उसमें ये कहा गया कि कहीं ना कहीं जिस तरह से राम रहीम को जो parole देने की बात है उसमें उसकी डेट एंड टाइम का जो है वो मामला है, क्योंकि election से साथ साथ जो उसको parole देने की बात करी गई है वो कहीं ना कहीं वोटर को इन्फ्लुएंस करने की जो बात है इसके बारे में कहा गया है। तो election कमीशन ने उसके ऊपर संज्ञान भी शायद लिया है।
dera ਮੁਖੀ ਖਿਲਾਫ ਡਟਣ ਕਰਕੇ ਮਾਰੇ ਗਏ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਪੁੱਤ ਅਤੇ ਲੰਬੀ ਕਾਨੂੰਨੀ ਲੜਾਈ ਲੜਨ ਵਾਲੇ ਅੰਸ਼ੁਲ ਛਤਰਪਤੀ ਨੇ ਇਹ parole ਲਈ ਅਰਜ਼ੀ ਪਾਏ ਜਾਣ ਸਮੇਂ ਹੀ ਇਤਰਾਜ਼ ਉਠਾਉਣਾ ਸ਼ੁਰੂ ਕਰ ਦਿੱਤਾ ਸੀ।
हमने अपनी तरफ से एक election commission of India और मुख्य निर्वाचन अधिकारी हैं जो haryana के, उनको एक पत्र लिखा है और उस पत्र के अंदर हमने डिमांड किया है कि जिस तरीके से haryana के अंदर अपने विधानसभा इलेक्शंस को लेकर के आदर्श चुनाव आचार संहिता जो है वो लागू है और इस दौरान किसी भी कन्विक्ट को parole देने से पहले सोचा जाता है, तो gurmeet ram rahim जो है वो एक आम कैदी नहीं है, वो एक प्रभावशाली व्यक्ति है। और जिस तरीके से मतलब उसके पिछले रिकॉर्ड को हम लोग देखें तो लगातार 2 दशकों से वो किसी ना किसी पार्टी की फेवर में, पॉलिटिकल पार्टी की फेवर में अपनी स्किन सेव करने के लिए फतवा जारी करता रहा है। और इसके अलावा वो अपने करोड़ों श्रद्धालु होने का दावा करता है और लगभग पिछले 2 दशक से हम लोग देख रहे हैं कि हर एक चुनाव के अंदर राजनीतिक दल जो हैं वो वोटों के लालच के चलते dera sacha sauda के अंदर नतमस्तक होते रहे हैं gurmeet ram rahim के सामने। तो इन्हीं कारणों के चलते पिछले उस रिकॉर्ड को ध्यान में रखते हुए, और उसके अलावा अगर मैं ये बात करूं कि gurmeet ram rahim ने अपने फॉलोअर्स को उनको हथियार बना करके उनकी वोटों का एक तरह से सौदा करता रहा है वो, तो एक निष्पक्ष चुनाव और लोकतांत्रिक मूल्यों का ध्यान रखने के लिए चुनाव आयोग को इस parole के लिए haryana सरकार को दिशा निर्देश देने चाहिए और उसे रद्द करने का निर्देश देना चाहिए।
ਇਹ ਸਾਰੇ ਹੀ ਪ੍ਰਤੀਕਰਮ ਤਾਂ ਹਰਿਆਣੇ ਨਾਲ ਸੰਬੰਧਿਤ ਨੇ, ਪਰ ਅਜਿਹੇ ਵਿੱਚ punjab ਦੇ ਆਗੂ ਵੀ ਕਿੱਥੇ ਪਿੱਛੇ ਰਹਿਣ ਵਾਲੇ ਨੇ। Punjab ਵਿੱਚ ਤਾਂ ਸਗੋਂ ਡੇਰਾ ਮੁਖੀ ਦਾ ਮੁੱਦਾ ਵਧੇਰੇ ਭਖਦਾ ਏ। ਜਦੋਂ ਜਦੋਂ ਡੇਰਾ ਮੁਖੀ ਨੂੰ ਫਰਲੋ ਮਿਲਦੀ ਆ ਤਾਂ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਕਈ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘਾਂ ਦਾ ਮੁੱਦਾ ਵੀ ਉੱਭਰ ਆਉਂਦਾ ਹੈ। ਸਰਕਾਰਾਂ ਉੱਤੇ ਦੋਹਰੇ ਮਾਪਦੰਡ ਅਪਣਾਉਣ ਦੇ ਦੋਸ਼ ਲੱਗਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਇਸ ਬਾਰੇ ਆਪਣੀ ਰਾਏ ਕੁਝ ਇਸ ਤਰ੍ਹਾਂ ਸਾਂਝੀ ਕਰ ਰਹੇ ਨੇ।
ਦੇਖੋ, ਇਹ ਜਿਹੜਾ parole ਦੇਣ ਦਾ ਸਿਸਟਮ ਹੈ, ਇਹਦੇ ਤੇ ਮੈਂ ਜੁਡੀਸ਼ਰੀ ਨੂੰ ਵੀ ਬੇਨਤੀ ਕਰਦਾ ਕਿ ਦੇਸ਼ ਦੇ ਵਿੱਚ ਜਿਹੜਾ ਸਿਸਟਮ ਹੈ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ। ਇੱਕ ਬੰਦੇ ਤੇ ਏਡੇ ਗੰਭੀਰ ਦੋਸ਼ ਹੁੰਦੇ ਆ ਤੇ ਉਹ ਚੌਥੇ ਦਿਨ ਜਦੋਂ election ਆ ਜਾਂਦੀ ਹੈ ਤੇ ਜਦੋਂ ਪਾਰਟੀ ਨੂੰ ਲੋੜ ਹੁੰਦੀ ਹੈ, ਉਹ ਜਿੰਨੀ ਚਾਹੁੰਦਾ parole ਲੈ ਜਾਂਦਾ, ਕਿਉਂਕਿ ਦਿੱਤੀ ਤਾਂ election ਚੱਲਦੀ ਪਈ ਹੈ, election ਕਮਿਸ਼ਨ ਦੀ ਪ੍ਰਵਾਨਗੀਆਂ ਵੀ ਹੋ ਗਈਆਂ, ਅੱਧੇ ਘੰਟੇ 'ਚ ਜਾਰੀ ਹੁੰਦਾ ਤੇ ਕੌਣ ਕਰਾਉਂਦਾ ਹੁਕਮ, ਕਿਸੇ ਨੂੰ ਭੁਲੇਖਾ। ਤੇ ਇੱਕ ਜਿਹੜੇ ਵਿਚਾਰੇ 30-30 ਸਾਲਾਂ ਦੇ ਜੇਲ੍ਹਾਂ 'ਚ ਆ, ਉਹਨਾਂ ਦੀ ਮਾਂ ਦੇ ਭੋਗ ਦੇ ਉੱਤੇ ਜਾਣ ਵਾਸਤੇ ਵੀ ਹਾਈ ਕੋਰਟ ਦੇ ਵਿੱਚੋਂ 1 ਘੰਟੇ ਦੀ parole ਲੈਣੀ ਪੈਂਦੀ ਹੈ। ਇਹ ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਹੈ ਨਾ ਵੀ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ, ਇਹ ਬਹੁਤ ਜਿਹੜੀ ਹੈ ਦੁਖਦਾਈ ਹੁੰਦਾ ਔਰ ਭਾਵਨਾ ਵੀ ਲੋਕਾਂ ਦੀਆਂ ਹਰਟ ਹੁੰਦੀਆਂ। ਪਹਿਲਾਂ ਤਾਂ ਇਸ ਕਰਕੇ ਹਰਟ ਆਉਂਦੀਆਂ ਵੀ ਇਹੋ ਜਿਹੇ ਲੋਕਾਂ ਨੂੰ ਸਰਕਾਰਾਂ ਹੀਰੋ ਬਣਾ ਕੇ ਪੇਸ਼ ਕਰਦੀਆਂ, ਉਹਨਾਂ ਨੂੰ ਸਹੂਲਤਾਂ ਦਿੰਦੀਆਂ, ਉਹਨਾਂ ਦੀ ਮਨਮਰਜ਼ੀ ਨਾਲ parole ਦਿੰਦੀਆਂ ਤੇ ਦੂਜਿਆਂ ਦੇ ਨਾਲ ਬੇਇਨਸਾਫੀ ਕਰਦੀਆਂ। ਇਸ ਕਰਕੇ ਇਹ ਵਰਤਾਰਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਕੱਲ੍ਹ ਦਾ ਖਬਰਾਂ ਦੇ ਵਿੱਚ ਆ ਰਿਹਾ ਸੀ ਕਿ ਜੇਲ੍ਹ ਸੁਪਰਡੈਂਟ ਨੇ ਰਾਮ ਰਹੀਮ ਦੀ ਐਪਲੀਕੇਸ਼ਨ ਨੂੰ ਜਿਹੜੇ ਕਮਿਸ਼ਨਰ ਹੈਗੇ election ਦੇ, ਉਹਨਾਂ ਨੂੰ ਭੇਜੀ ਹੈ ਵੀ ਇਹਨੂੰ parole ਦਿੱਤੀ ਜਾਵੇ। ਅੱਜ ਸਵੇਰੇ ਅਖਬਾਰਾਂ 'ਚ ਆਇਆ ਕਿ ਉਹਨੂੰ parole ਮਿਲ ਗਈ ਹੈ, haryana ਸਰਕਾਰ ਨੇ ਉਸਨੂੰ parole ਦੇ ਦਿੱਤੀ ਹੈ। ਕੁੱਲ 20 ਦਿਨ ਪਹਿਲਾਂ ਉਹ parole ਕੱਢ ਕੇ ਤੇ ਵਾਪਸ ਗਿਆ ਸੀ ਔਰ 20 ਦਿਨ ਬਾਅਦ ਦੁਬਾਰਾ ਦੇ। ਇਹਦਾ ਸਾਫ਼ ਨਜ਼ਰ ਆ ਰਿਹਾ ਕਿ ਜਿਹੜੀਆਂ haryana ਦੇ ਵਿੱਚ election ਹੋ ਰਹੀਆਂ ਤੇ ਜਿਹੜੇ ਕੁਝ ਹਲਕਿਆਂ ਦੇ ਵਿੱਚ ਉਸ ਦਾ ਜ਼ੋਰ ਹੈ, BJP ਉਸ ਇਲਾਕਿਆਂ ਚੋਂ ਜਿੱਤਣ ਦੇ ਲਈ ਇਹਦੀ ਮਦਦ ਲੈ ਰਹੀ।
ਪਹਿਲੀ ਗੱਲ ਤੇ ਹੈਗੀ ਕਿ ਜੇ ਇਹ ਜੇ ਬੰਦੇ ਨੂੰ ਤੁਸੀਂ parole ਦੇਣੀ ਸੀ ਤਾਂ 5 ਤਰੀਕ ਸਵੇਰੇ ਦਿੰਦੇ, 10 ਵਜੇ ਦਿੰਦੇ, ਤਾਂ ਕਹਿੰਦਾ ਜੀ ਵੋਟ ਪਾ ਕੇ ਤੇ ਵਾਪਸ ਆ ਜਾ। ਇਹ ਸਾਫ਼ ਪਤਾ ਲੱਗ ਰਿਹਾ ਹੈ ਕਿ BJP ਜਿਹੜੀ ਕਿ ਇਸ ਵਕਤ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ ਔਰ ਉਸ ਪੂਰੀ ਤਰ੍ਹਾਂ ਹਾਰ ਤੋਂ ਬਚਣ ਦੇ ਲਈ ਇਹ ਕਹਿੰਦੇ ਜਿਹੜੀਆਂ ਵੱਧ ਤੋਂ ਵੱਧ ਸੀਟਾਂ ਅਸੀਂ ਲੈ ਜਾਈਏ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੋ ਕਾਨੂੰਨ ਕਿਉਂ ਬਣਾ ਰਹੀ ਹੈ ਆਪਣੇ ਮੁਲਕ ਦੇ ਵਿੱਚ। ਬੰਦੀ ਸਿੰਘਾਂ ਵਾਸਤੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ, ਸਭ ਕੁਝ ਖਤਮ ਹੋ ਚੁੱਕਾ ਹੈ, ਸਜ਼ਾਵਾਂ ਡਬਲ ਤੋਂ ਵੱਧ ਵੀ ਭੁਗਤ ਬੈਠੇ ਨੇ, ਉਹਨਾਂ ਵਾਸਤੇ ਇਹ ਕੋਈ ਰੂਹ ਰਿਆਇਤ ਨਹੀਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਹੀ ਡੇਰਾ ਮੁਖੀ ਦੀ parole ਦਾ ਡਟਵਾਂ ਵਿਰੋਧ ਕੀਤਾ ਹੈ। ਹੁਣ ਵੀ ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਅਤੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਕੁਝ ਅਹਿਮ ਨੁਕਤੇ ਸਾਂਝੇ ਕਰਦੇ ਹੋਏ ਇਤਰਾਜ਼ ਦਰਜ ਕਰਵਾ ਰਹੇ ਨੇ।
Gurmeet Ram Rahim ਜਿਹੜਾ ਕਿ ਸਿੱਖਾਂ ਦੀਆਂ ਭਾਵਨਾਵਾਂ 'ਤੇ ਵੱਡੀ ਠੇਸ ਪਹੁੰਚਾਉਂਦਾ ਤੇ ਉਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਗਰਮੀਆਂ ਸਿੱਖਾਂ ਨੂੰ ਧਾਰਮਿਕ ਤੌਰ 'ਤੇ ਵੱਡੀਆਂ ਚੁਣੌਤੀਆਂ ਦਿੰਦੀਆਂ ਰਹੀਆਂ, ਤੇ ਉਹਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਅਦਾਲਤ ਦੇ ਅੰਦਰ ਲੜਾਈ ਲੜੀ ਗਈ, ਉਸ ਨੂੰ ਵਾਰ-ਵਾਰ parole ਮਿਲਦੀ ਹੈ। ਦੂਸਰੇ ਪਾਸੇ ਸਿੱਖ ਬੰਦੀ ਜਿਹੜੇ ਆ ਉਹਨਾਂ ਨੂੰ parole ਨਹੀਂ ਮਿਲਦੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਛੁੱਟੀ ਦੀ ਸਹੂਲਤ ਨਹੀਂ ਹੈ। ਬਹੁਤ ਵੱਡੀ ਤੁਲਨਾ ਵਾ ਸੰਗਤ ਦੇ ਅੰਦਰ ਤੇ ਕਾਨੂੰਨ ਦੇ ਰੱਖ ਵਾਲਿਆਂ ਦੇ ਮਨ ਦੇ ਵਿੱਚ ਇਸ ਗੱਲ ਲਈ ਵੱਡਾ ਰੋਸ ਹੈ। ਤੇ ਅੱਜ ਫੇਰ 11ਵੀਂ ਵਾਰ ਜਿਹੜੇ ਸੌਦਾ ਸਾਧ ਨੂੰ ਜਿਹੜੀ ਹੈ parole ਦਿੱਤੀ ਜਾ ਰਹੀ ਹੈ ਤੇ ਇਹਦੇ ਵਿੱਚ election ਕਮਿਸ਼ਨ ਨੇ ਵੀ ਹਰੀ ਝੰਡੀ ਦੇ ਦਿੱਤੀ ਹੈ। ਇਸ ਗੱਲ ਦਾ ਬੜਾ ਵੱਡਾ ਅਫਸੋਸ ਹੈ ਕਿ election ਕਮਿਸ਼ਨ ਜਿਹੜਾ ਕਿ ਜਿਹੜੀ ਇਹ ਚੋਣਾਂ ਨੂੰ ਜਿਹੜੇ ਪਾਰਦਰਸ਼ੀ ਢੰਗ ਨਾਲ ਕਰਨ ਦਾ ਜਿਹਦੀ ਜ਼ਿੰਮੇਵਾਰੀ ਹੁੰਦੀ ਆ, ਸਰਕਾਰ ਤਾਂ ਭਾਜਪਾ ਦੀ ਸਰਕਾਰ ਤਾਂ ਇਸ ਗੱਲ ਦੇ ਵਿੱਚ ਸ਼ਾਮਲ ਹੈ ਹੀ ਸੀ, ਕਿਉਂਕਿ ਜਿੰਨੀ ਵਾਰ ਵੀ ਉਹ ਰਿਹਾ ਹੋਇਆ ਉਸ ਦੇ ਉਹ 90 ਪੈਸੇ ਉਹ ਉਦੋਂ ਹੀ ਰਿਹਾ ਹੋਇਆ ਜਿਸ ਦਾ ਜਦੋਂ ਕੋਈ ਨਾ ਕੋਈ ਜਿਹੜੀ ਆ haryana ਦੇ ਵਿੱਚ ਚੋਣ ਸੀ। ਸੋ ਭਾਰਤੀ ਜਨਤਾ ਪਾਰਟੀ ਨੇ ਮੁੜ ਤੋਂ ਫੇਰ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਉਹ ਆਪਣੀਆਂ ਜਿਹੜੀਆਂ ਚੋਣਾਂ, ਆਪਣੀਆਂ ਜਿਹੜੀ ਚੋਣਾਂ ਦੀ ਜਿਹੜੀ ਲੜਾਈ ਆ ਉਹ ਰਾਮ ਰਹੀਮ ਦੇ ਸਿਰ 'ਤੇ ਹੀ ਮੈਦਾਨ ਵਿੱਚ ਲੜਨ ਜਾ ਰਹੀ ਆ। ਸੋ ਅਸੀਂ ਇਸ ਗੱਲ ਦੀ ਡਟ ਕੇ ਨਿਖੇਧੀ ਕਰਦੇ ਹਾਂ। ਇਹ ਜਿਹੜਾ ਕਿ ਇੱਕ ਵਿਅਕਤੀ ਕਤਲ ਦੇ ਮਾਮਲੇ 'ਤੇ ਬਲਾਤਕਾਰ ਦੇ ਮਾਮਲੇ ਵਿੱਚ ਦੋਸ਼ੀ ਹੋਵੇ, ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ ਹੋਵੇ ਅਤੇ ਉਹਨਾਂ ਨੂੰ ਚੋਣਾਂ ਦੇ ਐਨ ਮੌਕੇ ਦੇ ਉੱਤੇ ਉਹਨਾਂ ਨੂੰ ਸਹੂਲਤ ਦੇਣੀ ਅਤੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣਾ, ਇਹ ਇੱਕ ਹੋਰ ਮਜ਼ਾਕ ਕੀਤਾ ਗਿਆ ਕਿ ਜਿਹੜਾ ਚੋਣ ਕਮਿਸ਼ਨ ਵੱਲੋਂ ਉਹਨਾਂ 'ਤੇ ਸ਼ਰਤਾਂ ਲਾਈਆਂ ਗਈਆਂ, ਜਿਹੜੀਆਂ ਸ਼ਰਤਾਂ ਉਹ ਪਹਿਲਾਂ ਵੀ ਉਹਨਾਂ ਸ਼ਰਤਾਂ ਦੇ ਅਧੀਨ ਹੀ ਬਾਹਰ ਰਹਿੰਦੇ ਆ। ਸੋ ਇਹ ਗੱਲ ਅੱਜ ਸਾਹਮਣੇ ਆ ਗਈ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ haryana ਦੀ ਸਰਕਾਰ ਆ ਉਹ ਹੁਣ ਰਾਮ ਰਹੀਮ ਦੀਆਂ ਫੌੜੀਆਂ 'ਤੇ ਹੀ ਜਿਹੜੀ ਆ ਵੋਟਾਂ ਦੀ ਲੜਾਈ ਲੜੇਗੀ।